ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ, ਸਵਾਗਤ ਹੈ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਜਿਹੜੇ ਵੀਰ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੋਰ ਵੀਰ ਗਾਂ ਨੂੰ। ਪਲੂਣ ਵੱਛੀ ਹੈ ਜੀ, ਮੂੰਹੋਂ ਦੋ ਦੰਦ ਦੱਸਦਾ ਬਾਈ।
ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਵੱਛੀ।
ਠੀਕ ਹੈ ਜੀ, ਠੀਕ ਹੈ। ਤੋਰੋ ਮਾੜਾ ਜਿਹਾ ਲੰਬਾ ਤੋਰੋ।
ਚੱਲ ਚੱਲ।
ਤੋਰ ਵੀਰ।
32,000 ਰੁਪਏ ਜੀ।
ਚੱਲ ਚੱਲ ਬਾਈ, ਬਾ ਕਮਾਲ ਆ ਵੀਰ।
ਬੱਚੇ ਦਾ ਬੜਾ ਕਰਦੀ ਹੈ ਜੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਮੂੰਹੋਂ ਦੋ ਦੰਦ ਵੱਛੀ ਹੈ, ਥਣ ਹਵਾਨਾ ਦੇਖ ਸਕਦੇ ਹੋ, ਦੂਰ ਦੂਰ ਥਣ ਲੱਗੇ ਨੇ, ਵਧੀਆ ਮੁੱਠੀ ਵਾਲੇ ਥਣ ਨੇ। ਅਗਲੀ ਡਿਟੇਲ ਬਾਈ ਜੀ ਨਾਲ ਕਰਦੇ ਹਾਂ ਗੱਲ। ਬੰਨ੍ਹ ਦੇ ਵੀਰੋ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਕਿਹੜਾ ਬਾਈ ਜੀ ਆਪਣਾ?
ਬੋੜਾਵਾਲ, ਬੋੜਾਵਾਲ।
ਵੱਛੀ ਪਹਿਲੇ ਸੂਏ ਜੀ?
ਪਹਿਲਾ ਸੂਆ ਜੀ।
ਮੂੰਹੋਂ ਕਿਵੇਂ ਆ?
ਦੋ ਦੰਦ ਆ ਜੀ।
ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ?
ਸੂਈ ਨੂੰ ਜੀ 11ਵਾਂ ਦਿਨ ਜੀ।
ਪਿੱਛੇ ਬੱਚਾ ਕੀ ਹੈ?
ਵੱਛਾ ਜੀ, ਵੱਛਾ।
ਅੱਛਾ, ਵੱਛਾ ਪਿੱਛੇ।
ਹਾਂ ਜੀ, ਵੱਛਾ।
ਦੁੱਧ ਕਿੰਨਾ ਹਾਜ਼ਰ ਹੈ ਵੀਰ ਹੁਣ?
ਦੁੱਧ 13 ਲੀਟਰ ਤਿਆਰ ਆ ਜੀ ਹੁਣ।
ਰੇਟ ਕੀ ਕਰਦਾ?
ਰੇਟ 32,000 ਰੁਪਏ।
ਲੈਣ ਦੇਣ ਵਾਲਾ ਰੇਟ ਕਿੰਨਾ ਫਿਰ?
ਲੈਣ ਦੇਣ ਵਾਲਾ ਬਸ ਪੂਰੇ ਮੌਕੇ ਤੇ ਕਰ ਲਾਂਗੇ।
ਫੇਰ ਵੀ ਦੱਸ ਦਿਓ।
28,000 ਦੀ ਦੇ ਦਾਂਗੇ।
26 ਦੇ ਦੋਗੇ?
26 ਦੇ ਦਾਂਗੇ, ਚੱਲ।
ਆਪਣਾ ਨੰਬਰ ਬੋਲ ਦਿਓ।
98633।
ਦੁਬਾਰਾ ਫਿਰ ਬੋਲ।
86997 98633।
ਇਹ ਬਾਈਆਂ ਦਾ ਨੰਬਰ ਹੈ, ਜੇ ਕਿਸੇ ਨੇ ਲੈਣੀ ਆ ਤਾਂ ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਓਕੇ ਵੀਰ, ਧੰਨਵਾਦ।
ਠੀਕ।